ਅੱਜ ਦੋਰਾਹਾ ਵਿਖੇ ਕਮਿਊਨਿਟੀ ਹਾਲ ਦੇ ਮਾਮਲੇ ਦੇ ਵਿੱਚ ਹਲਕਾ ਵਿਧਾਇਕ ਨੇ ਕੀਤੀ ਪ੍ਰੈਸ ਕਾਨਫਰੰਸ। ਇਸ ਮੌਕੇ ਉਹਨਾਂ ਨੇ ਦੱਸਿਆ ਕਿ ਕਿੱਦਾਂ ਅਧਿਕਾਰੀਆਂ ਨਾਲ ਮਿਲੀ ਭੁਗਤ ਕਰ ਕਾਂਗਰਸ ਪਾਰਟੀ ਦੇ ਨਗਰ ਕੌਂਸਲ ਪ੍ਰਧਾਨ ਵੱਲੋਂ ਲੱਖਾਂ ਦਾ ਘਪਲਾ ਕੀਤਾ ਗਿਆ ਸੀ, ਜਿਸ ਦੇ ਸੰਬੰਧ ਵਿੱਚ ਲੰਬੀ ਲੜਾਈ ਤੋਂ ਬਾਅਦ ਹੁਣ ਉਸ ਵਕਤ ਦੇ ਕਾਰਜ ਸਾਧਕ ਅਫਸਰ ਅਤੇ ਨਗਰ ਕੌਂਸਲ ਪ੍ਰਧਾਨ ਦੇ ਖਿਲਾਫ ਮਾਮਲਾ ਦਰਜ ਹੋ ਚੁੱਕਿਆ ਹੈ।
ਕਾਨਫਰੰਸ ਰੱਖੀ ਗਈ ਹੈ।
ਸਭ ਤੋਂ ਪਹਿਲਾਂ ਤਾਂ ਸਮੁੱਚੇ ਪੱਤਰਕਾਰ ਭਾਈਚਾਰੇ ਦਾ ਤਹਿ ਦਿਲੋਂ ਧੰਨਵਾਦ, ਜਿਹੜੇ ਸਾਡੇ ਅੱਜ ਛੋਟੇ ਜਿਹੇ ਸੱਦੇ ਦੇ ਉੱਤੇ ਵੱਡੀ ਗਿਣਤੀ 'ਚ ਪਹੁੰਚੇ ਨੇ। ਇਸ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਨਗਰ ਕੌਂਸਲ ਦੇ ਕੌਂਸਲਰ ਸਾਹਿਬਾਨ, ਜਿਹੜੇ ਵੀ ਅੱਜ ਇਸ ਮਹੱਤਵਪੂਰਨ ਪ੍ਰੈਸ ਕਾਨਫਰੰਸ ਵਿੱਚ ਪਹੁੰਚੇ ਨੇ, ਪ੍ਰਧਾਨ ਜੀ, ਸਾਰਿਆਂ ਦਾ ਹੀ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਅੱਜ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਹੈ ਕਿ ਜੋ ਪਿਛਲੇ ਸਮੇਂ ਦੇ ਵਿੱਚ ਜੋ ਮੇਰੇ ਵੱਲੋਂ ਵੀ, ਸਾਡੇ ਸਾਰਿਆਂ ਵੱਲੋਂ ਇਹ ਗੱਲ ਉਠਾਈ ਜਾਂਦੀ ਰਹੀ ਆ ਕਿ ਪਿਛਲੀਆਂ ਸਰਕਾਰਾਂ ਦੇ ਰਾਜ ਦੇ ਵਿੱਚ, ਕਾਂਗਰਸ ਹੋਵੇ, ਬਾਕੀ ਰਾਜਾਂ ਦੇ ਵਿੱਚ ਵੀ ਅੰਨ੍ਹੀ ਪੀਂਹਦੀ ਸੀ, ਕੁੱਤੇ ਚੱਟਦੇ ਸੀ। ਇਹ ਗੱਲਾਂ ਸਾਰੇ ਜਾਣੇ ਅਸੀਂ ਕਰਦੇ ਹਾਂ, ਪਰ ਜਦੋਂ ਅਸੀਂ ਇਸ ਗੱਲ ਨੂੰ ਸਾਹਮਣੇ ਲੈ ਕੇ ਆਉਂਦੇ ਸੀ ਤਾਂ ਲੋਕ ਕਹਿੰਦੇ ਸੀ ਕਿ ਨਹੀਂ, ਸਾਨੂੰ ਕੋਈ ਨਾ ਕੋਈ ਇਹਦਾ ਸਬੂਤ ਦਿਓ। ਜਦੋਂ ਮੈਂ ਇਲੈਕਸ਼ਨ ਲੜ ਰਿਹਾ ਸੀ, ਇਸ ਜਗ੍ਹਾ ਦੇ ਉੱਤੇ ਜਿੱਥੇ ਆਪਾਂ ਬੈਠੇ ਆ, ਇਹ ਕਮਿਊਨਿਟੀ ਸੈਂਟਰ ਆ ਦੋਰਾਹੇ ਦਾ, ਇਹ ਗਰੀਬ ਲੋਕਾਂ ਦੇ ਲਈ ਬਣਿਆ ਸੀ ਕਿ ਗਰੀਬ ਲੋਕ ਇੱਥੇ ਦੋਰਾਹੇ ਦੇ ਜਿਹੜੇ ਗਰੀਬ, ਦਲਿਤ, ਮਜ਼ਦੂਰ, ਛੋਟੇ ਦੁਕਾਨਦਾਰ, ਉਹ ਆਪਣੀ ਬੇਟੀ ਦਾ ਵਿਆਹ ਕਰਨਾ, ਕੋਈ ਹੋਰ ਪ੍ਰੋਗਰਾਮ ਕਰਨਾ, ਕੋਈ ਫੰਕਸ਼ਨ ਕਰਨਾ, ਮਹਿੰਗੇ ਪੈਲਸਾਂ ਦੇ ਵਿੱਚ ਨਹੀਂ ਪੈਸੇ ਦੇ ਸਕਦੇ। ਇਹ ਸੀ ਵੀ ਇੱਥੇ ਉਹ ਆਪਣੇ ਜਿਹੜੇ ਕਾਰ ਵਿਹਾਰ ਨੇ, ਕਾਰਜ ਨੇ, ਇੱਥੇ ਕਰ ਸਕਦੇ ਆ। ਪਰ ਜਿੱਦਾਂ ਅਸੀਂ ਪਹਿਲਾਂ ਹੀ ਕਿਹਾ ਕਿ ਉਹਨਾਂ ਦੀਆਂ ਸਰਕਾਰਾਂ ਦੇ ਵਿੱਚ ਸਰਕਾਰੀ ਖਜ਼ਾਨੇ ਦੀ ਰੱਜ ਕੇ ਦੁਰਵਰਤੋਂ ਕੀਤੀ ਜਾਂਦੀ ਰਹੀ ਆ। ਇਸ ਕਮਿਊਨਿਟੀ ਸੈਂਟਰ ਨੂੰ ਇੱਕ ਨਿੱਜੀ ਬੰਦੇ ਨੂੰ ਬੰਦਾ ਖੜ੍ਹਾ ਕਰਕੇ ਇਸ ਨੂੰ ਠੇਕੇ ਦੇ ਉੱਤੇ ਦਿੱਤਾ ਜਾਂਦਾ ਔਰ ਪ੍ਰਧਾਨ ਵੱਲੋਂ ਬਿਨਾਂ ਕੋਈ ਸਰਕਾਰ ਦੇ ਹਦਾਇਤਾਂ ਦੀ ਪਾਲਣਾ ਕੀਤਿਆਂ ਇਸ ਮਤੇ ਦੀ ਪ੍ਰਵਾਨਗੀ ਦੇ ਦਿੱਤੀ ਜਾਂਦੀ ਆ। ਔਰ ਇਹ ਗੱਲਾਂ ਅਸੀਂ ਸਾਰੇ ਜਾਣੇ ਪਹਿਲਾਂ ਵੀ ਪ੍ਰੈਸ ਦੇ ਜ਼ਰੀਏ ਕਰਦੇ ਸੀ, ਪਰ ਜਿਹੜੇ ਸਾਡੇ ਵਿਰੋਧੀ ਸੀ, ਕਹਿੰਦੇ ਸੀ ਵੀ ਜੇ ਕੋਈ ਗੱਲ ਹੈ ਤਾਂ ਸਾਹਮਣੇ ਲੈ ਕੇ ਆਓ, FIR ਤੁਸੀਂ ਕਿਉਂ ਨਹੀਂ ਕਰਾਉਂਦੇ? ਤੇ ਇਹਦੇ ਲਈ ਪਿਛਲੇ ਸਮੇਂ ਦੇ ਵਿੱਚ ਜਦੋਂ ਸਾਡੀ ਸਰਕਾਰ ਬਣੀ ਆ, ਸਰਕਾਰ ਬਣਦਿਆਂ ਹੀ 22 ਦੇ ਵਿੱਚ 7ਵੇਂ ਮਹੀਨੇ 'ਚ ਅਸੀਂ ਇੱਕ ਮਤਾ ਪਾਇਆ। ਮਤਾ ਪਾ ਕੇ ਅਸੀਂ ਪੁਲਿਸ ਨੂੰ ਦਿੱਤਾ ਸਰਬਸੰਮਤੀ ਦੇ ਨਾਲ ਕਿ ਇਸ ਦੀ ਜਾਂਚ ਕੀਤੀ ਜਾਵੇ, ਇਸ ਦੀ ਪੜਤਾਲ ਕੀਤੀ ਜਾਵੇ ਕਿ ਉਹ ਕੌਣ-ਕੌਣ ਲੋਕ ਸੀ ਜਿਨ੍ਹਾਂ ਨੇ 58 ਲੱਖ ਦੀ ਜਿਹੜੀ ਵੱਡੀ ਠੱਗੀ ਕੀਤੀ, 58,85,742 ਰੁਪਏ ਦੀ ਜਿਹੜੀ ਇੱਕ ਵੱਡੀ ਠੱਗੀ ਕੀਤੀ ਆ, ਉਹ ਕੌਣ ਲੋਕ ਸੀ? ਉਹ ਕੌਣ ਲੋਕ ਸੀ ਜਿਹੜੇ ਇੱਥੋਂ ਸਮਾਨ ਚੱਕ ਕੇ ਲੈ ਗਏ? ਉਹ ਕੌਣ ਲੋਕ ਸੀ ਜਿਹੜੇ ਏਸੀ ਲਾਹ ਕੇ ਲੈ ਗਏ? ਉਹ ਕੌਣ ਲੋਕ ਸੀ ਦਰਵਾਜ਼ੇ ਲਾਹ ਕੇ ਲੈ ਗਏ? ਉਹ ਕੌਣ ਲੋਕ ਸੀ ਜਿਨ੍ਹਾਂ ਨੇ ਬਿਜਲੀ ਦਾ ਬਿੱਲ ਨਹੀਂ ਜਮ੍ਹਾਂ ਕਰਾਇਆ? ਉਹ ਕੌਣ ਲੋਕ ਸੀ ਜਿਨ੍ਹਾਂ ਨੇ ਸਾਡੇ ਲੋਕਾਂ ਦੀ ਟੈਕਸਾਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਉਹਨਾਂ ਨੇ ਹੜੱਪਿਆ? ਉਹ ਕੌਣ ਲੋਕ ਸੀ? ਅਸੀਂ ਇਹ ਐਸਐਸਪੀ ਨੂੰ ਦਿੱਤੀ। ਜਿਵੇਂ ਕਹਿ ਦਈਏ ਕਿ ਚੋਰ ਦੀ ਦਾੜ੍ਹੀ 'ਚ ਤਿਣਕਾ, ਜਿਉਂ ਹੀ ਅਸੀਂ ਐਸਐਸਪੀ ਨੂੰ ਦਿੱਤੀ ਤਾਂ ਜਿਹੜੇ ਚੋਰ ਸੀ, ਉਹ ਚੋਰ ਮਾਨਯੋਗ ਹਾਈ ਕੋਰਟ ਦੇ ਵਿੱਚ ਚਲੇ ਗਏ ਕਿ ਜੀ ਦੇਖੋ, ਇਹ ਸਾਡੇ ਉੱਤੇ ਇਲਜ਼ਾਮ ਲਾਉਂਦੇ ਆ ਕਿ ਜਿਹੜੀ ਇਹ ਠੱਗੀ ਅਸੀਂ ਕੀਤੀ ਆ, ਜਦ ਕਿ ਅਸੀਂ ਉਸ ਮਤੇ ਦੇ ਵਿੱਚ ਕਿਸੇ ਉੱਤੇ ਕੋਈ ਇਲਜ਼ਾਮ ਨਹੀਂ ਸੀ ਲਾਇਆ। ਫਿਰ ਦੱਸਦੇ ਆ ਕਿ ਉਸ ਮਤੇ ਉੱਤੇ ਕਿਸੇ ਉੱਤੇ ਕੋਈ ਇਲਜ਼ਾਮ ਨਹੀਂ ਸੀ ਲਾਇਆ। ਅਸੀਂ ਪੁਲਿਸ ਨੂੰ ਕਿਹਾ ਸੀ ਕਿ ਇਨਵੈਸਟੀਗੇਟ ਕਰੋ, ਕਿਉਂਕਿ ਅਸੀਂ ਇਨਵੈਸਟੀਗੇਸ਼ਨ ਏਜੰਸੀ ਨਹੀਂ ਆ, ਇਨਵੈਸਟੀਗੇਸ਼ਨ ਪੁਲਿਸ ਕਰੂਗੀ। ਪੁਲਿਸ ਨੂੰ ਅਸੀਂ ਕਿਹਾ ਕਿ ਇਨਵੈਸਟੀਗੇਟ ਕਰੋ, ਇਨਵੈਸਟੀਗੇਟ ਕਰਕੇ ਸਾਹਮਣੇ ਲੈ ਕੇ ਆਓ। ਜਦੋਂ ਹਾਈ ਕੋਰਟ ਦੇ ਵਿੱਚ ਗਏ ਤਾਂ ਸਾਨੂੰ ਵੀ ਮਜਬੂਰਨ ਉਹਨਾਂ ਦੇ ਨੋਟਿਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਜਾਣਾ ਪਿਆ। ਮਾਨਯੋਗ ਹਾਈ ਕੋਰਟ ਨੇ ਇੱਕ ਆਰਡਰ ਪਾਸ ਕੀਤਾ ਕਿ ਇਹ ਇੱਕ ਠੱਗੀ ਹੋਈ ਆ, ਜਿਵੇਂ ਕਹਿ ਦਈਏ ਨਾ ਕਿ ਆਪੇ ਫਾਥੜੀਏ ਤੈਨੂੰ ਕੌਣ ਛਡਾਵੇ। ਹਾਈ ਕੋਰਟ ਨੇ ਡਾਇਰੈਕਸ਼ਨ ਪਾਸ ਕਰ ਦਿੱਤੀ ਕਿ ਜਿਹੜੀ ਇਹ ਠੱਗੀ ਹੋਈ ਆ, ਇਹਦੇ ਉੱਤੇ ਪੁਲਿਸ ਤੁਰੰਤ ਪਰਚਾ ਕਰੇ, ਪਰ ਜਿਹੜੇ ਬੰਦੇ ਆ ਉਹ ਪਰਚੇ ਤੋਂ ਬਾਅਦ ਨਾਮਜ਼ਦ ਕੀਤੇ ਜਾਣ, ਉਹਨਾਂ ਦੀ ਇਨਵੈਸਟੀਗੇਸ਼ਨ ਪ੍ਰੋਪਰ ਹੋਵੇ। ਪੁਲਿਸ ਨੇ ਇੱਕ ਐਫਆਈਆਰ ਲਾਂਚ ਕੀਤੀ, ਇੱਕ ਐਫਆਈਆਰ ਲਾਂਚ ਕੀਤੀ ਪੁਲਿਸ ਨੇ ਹਾਈ ਕੋਰਟ ਦੀ ਡਾਇਰੈਕਸ਼ਨ ਤੋਂ ਬਾਅਦ। ਇਹ 21/9/24 ਨੂੰ, ਕਿਉਂਕਿ 1.5-2 ਸਾਲ ਉਹਨਾਂ ਨੇ ਸਾਡੇ ਉਹਦੇ ਵਿੱਚ ਲੰਘਾ ਦਿੱਤੇ ਹਾਈ ਕੋਰਟ ਦੇ ਵਿੱਚ। ਇਹ ਐਫਆਈਆਰ ਇੱਕ ਦਰਜ ਹੁੰਦੀ ਆ, 121 ਨੰਬਰ ਐਫਆਈਆਰ, ਤੇ ਫਿਰ ਇਸ ਐਫਆਈਆਰ ਦੀ ਇਨਵੈਸਟੀਗੇਸ਼ਨ ਹੁੰਦੀ ਆ। ਤਤਕਾਲੀਨ ਈਓ ਨੂੰ ਬੁਲਾਇਆ ਜਾਂਦਾ, ਉਹਨੂੰ ਬੁਲਾਇਆ ਜਾਂਦਾ, ਅਧਿਕਾਰੀਆਂ ਨੂੰ ਬੁਲਾਇਆ ਜਾਂਦਾ, ਬਾਕੀ ਬੰਦਿਆਂ ਨੂੰ ਬੁਲਾਇਆ ਜਾਂਦਾ, ਉਹਨਾਂ ਦੇ ਬਿਆਨ ਹੁੰਦੇ ਆ। ਬਿਆਨਾਂ ਦੇ ਵਿੱਚ ਇਹ ਗੱਲ ਚਿੱਟੇ ਦਿਨ ਵਾਂਗ ਕਲੀਅਰ ਹੁੰਦੀ ਜਾਂਦੀ ਆ। ਜਿਉਂ-ਜਿਉਂ ਚਿੱਟੇ ਦਿਨ ਬਾਅਦ ਕਲੀਅਰ ਹੁੰਦੀ ਗਈ ਤੇ ਫਿਰ ਜਿਹੜਾ ਚੋਰ ਸੀ, ਹਜੇ ਉਹਦਾ ਨਾਂ ਇਸ ਐਫਆਈਆਰ ਦੇ ਵਿੱਚ ਦਰਜ ਨਹੀਂ ਸੀ ਹੋਇਆ, ਨਾਂ ਕੋਈ ਆਇਆ ਨਹੀਂ ਸੀਗਾ ਐਫਆਈਆਰ ਦੇ ਵਿੱਚ, ਹਜੇ ਇਨਵੈਸਟੀਗੇਸ਼ਨ ਹੀ ਚੱਲ ਰਹੀ ਸੀ। ਪਰ ਜਿਹੜਾ ਚੋਰ ਹੁੰਦਾ, ਉਹਨੂੰ ਪਤਾ ਹੁੰਦਾ ਕਿ ਮੈਂ ਚੋਰੀ ਕੀਤੀ ਆ, ਉਹ ਆਪਣੇ ਆਪ ਹੀ ਦੱਸ ਦਿੰਦਾ। ਤੇ ਉਸ ਨੇ ਪਿਛਲੇ ਹਫਤੇ ਇੱਕ ਬਲੈਂਕਟ ਬੇਲ ਲੈ ਲਈ। ਪੁਲਿਸ ਕਹਿੰਦੀ ਵੀ ਅਸੀਂ ਤਾਂ ਐਫਆਈਆਰ ਹਜੇ ਇਨਵੈਸਟੀਗੇਸ਼ਨ ਸਾਡੀ ਜਾਰੀ ਆ।
ਉਹਨਾਂ ਨੇ ਕੋਰਟ ਨੂੰ ਕਿਹਾ ਕਿ ਜੀ ਸਾਨੂੰ ਬੇਲ ਦੇ ਦਿੱਤੀ ਜਾਵੇ। ਜੱਜ ਸਾਹਿਬ ਨੇ 7 ਦਿਨ ਦੀ ਬੇਲ ਦੇ ਦਿੱਤੀ ਔਰ ਉਸ ਬੰਦੇ ਦਾ ਬੰਤ ਸਿੰਘ ਦਬੁਰਜੀ ਨਾਮ ਹੈ, ਉਹਦੇ ਉੱਤੇ ਬਾਏ ਨੇਮ ਇਨਵੈਸਟੀਗੇਸ਼ਨ ਦੇ ਵਿੱਚ ਉਹਦੇ ਉੱਤੇ ਪਰਚਾ ਹੋਇਆ ਤੇ 7 ਦਿਨ ਦੀ ਉਹਨੂੰ ਬੇਲ ਹੈ। ਸੋਮਵਾਰ ਦੀ ਅਗਲੀ ਤਰੀਕ ਹੈ ਔਰ ਸੋਮਵਾਰ ਦੀ ਤਰੀਕ ਤੋਂ ਬਾਅਦ ਅਸੀਂ ਤੁਹਾਡੇ ਜ਼ਰੀਏ ਗੱਲ ਕਰਦੇ ਹਾਂ, ਅਸੀਂ ਕੋਰਟ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਕਿ ਇਸ ਬੰਦੇ ਕੋਲੋਂ ਅਸੀਂ ਰਿਕਵਰ ਕਰਾਉਣਾ ਕਿ ਸਾਡੇ ਏਸੀ ਕਿੱਥੇ ਨੇ, ਸਾਡੀਆਂ ਕੁਰਸੀਆਂ ਕਿੱਥੇ ਨੇ, ਸਾਡੇ ਦਰਵਾਜ਼ੇ ਕਿੱਥੇ ਨੇ, ਸਾਡੇ ਪੱਖੇ ਕਿੱਥੇ ਨੇ, ਜਿਹੜਾ ਇੱਥੇ ਦਾ ਸਾਰਾ ਕੁਝ ਸਮਾਨ ਲੌਸਟ ਹੋਇਆ ਇਹ ਕਿੱਥੇ ਆ, ਇਹਦੇ ਕੋਲੋਂ ਰਿਕਵਰੀ ਦੀ ਜ਼ਰੂਰਤ ਹੈ। ਤੋ ਅੱਜ ਸਾਡਾ ਤੁਹਾਨੂੰ ਬੁਲਾਉਣ ਦਾ ਮਕਸਦ ਇਹ ਹੈ ਕਿ ਕਾਂਗਰਸ ਪਾਰਟੀ ਨੇ ਪਹਿਲਾਂ ਇਸ ਨੂੰ ਦੋਰਾਹੇ ਦਾ ਪ੍ਰਧਾਨ ਲਾਇਆ ਤੇ ਦੋਰਾਹੇ ਦੇ ਪ੍ਰਧਾਨ ਲਾਉਣ ਤੋਂ ਬਾਅਦ ਕਮਿਊਨਿਟੀ ਸੈਂਟਰ ਦੀਆਂ ਇੱਟਾਂ ਤੱਕ ਖਾ ਗਿਆ, ਦਰਵਾਜ਼ੇ ਤੱਕ ਖਾ ਗਿਆ, ਪੱਖੇ ਤੱਕ ਖਾ ਗਿਆ, ਏਸੀ ਤੱਕ ਖਾ ਗਿਆ। ਤੇ ਅੱਜ ਉਸੇ ਬੰਦੇ ਨੂੰ ਜਿਹਦੇ ਉੱਤੇ 420 ਦਾ ਪਰਚਾ, 409 ਦਾ ਪਰਚਾ, ਉਸੇ ਬੰਦੇ ਨੂੰ ਹਲਕਾ ਪੈਲ ਦਾ ਕੋਆਰਡੀਨੇਟਰ ਲਾਇਆ। ਇਹ ਮੈਂ ਕਾਂਗਰਸ ਪਾਰਟੀ ਨੂੰ ਪੁੱਛਣਾ ਚਾਹੁੰਦਾ ਕਿ ਜਿਹਦੇ ਉੱਤੇ ਤੁਸੀਂ ਕੋਆਰਡੀਨੇਟਰ ਲਾਇਆ, ਇਹਦੇ ਉੱਤੇ ਇੱਕ ਹੋਰ ਵੀ ਪਰਚਾ, ਜਿਹੜਾ ਕਿ ਪਰਚਾ 13/4/24 ਦਾ ਪਰਚਾ, ਇੱਕ ਤਵੀ ਦੀ ਗੁਰਦੁਆਰੇ ਦੀ ਜ਼ਮੀਨ ਇਹਨਾਂ ਲੋਕਾਂ ਨੇ ਵੇਚ ਦਿੱਤੀ। ਜਿਨ੍ਹਾਂ ਲੋਕਾਂ ਨੂੰ ਤਵੀ ਦੀ ਜ਼ਮੀਨ ਵੇਚੀ, ਉਹ ਅੱਜ ਵਿਚਾਰੇ ਭਟਕਦੇ ਫਿਰਦੇ ਆ, ਕਿਉਂਕਿ ਨਾ ਉਹ ਘਰ ਤੇ ਰਹੇ ਨਾ ਘਾਟ ਤੇ ਰਹੇ। ਕਰੋੜਾਂ ਰੁਪਈਆ, ਇਹ ਲਹਾਰੇ ਦੀ ਜ਼ਮੀਨ ਹੈ ਗਿਆਸਪੁਰੇ ਦੇ ਲਾਗੇ, ਉਹਨਾਂ ਲੋਕਾਂ ਤੋਂ ਕਰੋੜਾਂ ਰੁਪਈਆ ਹੜੱਪ ਕੇ ਇਹ ਲੋਕਾਂ ਨੇ ਆਪਦੇ ਘਰ ਭਰ ਲਏ ਤੇ ਉਹ ਵਿਚਾਰੇ ਉੱਥੇ ਅੱਜ ਰੁਲਦੇ ਫਿਰਦੇ ਆ, ਭਟਕਦੇ ਫਿਰਦੇ ਆ। ਇਹਦੇ ਵਿੱਚ ਇਹਦੇ ਮੁੰਡੇ ਦਾ ਨਾਮ ਜਿਹੜਾ ਕਿ ਜੇਲ੍ਹ ਵੀ ਕੱਟ ਕੇ ਆਇਆ ਤੇ ਹੁਣ ਪੁਲਿਸ ਨੇ ਬੰਤ ਸਿੰਘ ਦਬੁਰਜੀ ਦਾ ਨਾਮ ਵੀ ਇਸ ਕੇਸ ਦੇ ਵਿੱਚ ਐਡ ਕੀਤਾ। ਤੇ ਮੈਂ ਕਾਂਗਰਸ ਪਾਰਟੀ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਜਿਹੜੇ ਹੀਰੇ ਤੁਸੀਂ ਚੁਣ ਚੁਣ ਕੇ ਲੈ ਕੇ ਆਉਂਦੇ ਹੋ, ਜਿਨ੍ਹਾਂ ਨੂੰ ਸਭ ਤੋਂ ਵੱਧ ਠੱਗੀ ਦੀ ਜਾਂਚ ਹੈ, ਜਿਨ੍ਹਾਂ ਨੂੰ ਸਭ ਤੋਂ ਵੱਧ 420 ਦੀ ਜਾਂਚ ਹੈ, ਕੀ ਤੁਹਾਨੂੰ ਇਦਾਂ ਦੇ ਹੀ ਬੰਦੇ ਲੱਭਦੇ ਆ? ਪਰ ਦੂਜੇ ਪਾਸੇ ਇਹ ਵੀ ਮੈਂ ਗੱਲ ਕਹਿਣੀ ਚਾਹੁੰਦਾ ਕਿ ਕਾਂਗਰਸ ਭਰੀ ਹੋਈ 420 ਲੋਕਾਂ ਦੇ ਨਾਲ ਹੈ, ਤਾਂ ਫਿਰ ਇਹਦੇ ਤੋਂ ਕੋਈ ਵੀ ਆਸ ਰੱਖਣੀ ਮੈਨੂੰ ਲੱਗਦਾ ਕਿ ਸਾਡੀ ਮੂਰਖਤਾ ਹੋਏਗੀ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਕਾਂਗਰਸ ਪਾਰਟੀ ਤੋਂ ਸਾਵਧਾਨ ਰਹੋ।
ਅੱਜ ਇਲੈਕਸ਼ਨ ਵੀ ਲੁਧਿਆਣੇ ਦੀ ਚੱਲ ਰਹੀ ਹੈ, ਉਸ ਇਲੈਕਸ਼ਨ ਦੇ ਵਿੱਚ ਵੀ ਇਹਨਾਂ ਗੁੰਡੇ ਲੋਕਾਂ ਨੂੰ, ਇਹਨਾਂ 420 ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਨੂੰ ਸਬਕ ਸਿਖਾਓ, ਤਾਂ ਕਿ ਜਿਹੜੇ ਸਾਡੇ ਖੂਨ ਪਸੀਨੇ ਦੀ ਕਮਾਈ ਜਿਹੜੀ ਆ, ਸਾਡੇ ਟੈਕਸਾਂ ਦੀ ਕਮਾਈ ਜਿਹੜਾ ਲੋਕਾਂ ਨੇ ਠੱਗੀ ਆ, ਜਿਹੜੇ ਲੋਕਾਂ ਨੇ ਲੁੱਟੀ ਆ, ਉਹਨਾਂ ਨੂੰ ਸਹੀ ਔਕਾਤ ਦਿਖਾਈ ਜਾਵੇ। ਅੱਜ ਮੈਂ ਸਾਰੇ ਕਿ ਇਦਾਂ ਦੇ ਬੰਦਿਆਂ ਨੂੰ ਚੌਂਕ ਦੇ ਵਿੱਚ ਨਸ਼ਰ ਕਰੋ, ਜਿਨ੍ਹਾਂ ਲੋਕਾਂ ਨੇ ਲੋਕਾਂ ਦੇ ਹੱਕ ਖਾਧੇ ਨੇ। ਇੱਥੇ ਕਿੰਨੀਆਂ ਧੀਆਂ ਭੈਣਾਂ ਦੇ ਵਿਆਹ ਹੋਣੇ ਸੀ, ਇਹ ਸਾਰਾ ਕੁਝ ਇਹਨਾਂ ਲੋਕਾਂ ਨੇ ਖਰਾਬ ਕਰਕੇ ਰੱਖ ਦਿੱਤਾ। ਤੇ ਅੱਜ ਜਦੋਂ ਇਸ ਦੀ ਇਨਵੈਸਟੀਗੇਸ਼ਨ ਪੂਰੀ ਹੋ ਗਈ ਆ, ਕਿਉਂਕਿ ਅੱਜ ਤੋਂ ਪਹਿਲਾਂ ਇਹਦੀ ਇਨਵੈਸਟੀਗੇਸ਼ਨ ਚੱਲਦੀ ਸੀ, ਅੱਜ ਤੁਹਾਡੇ ਅੱਗੇ ਆਉਣ ਦਾ ਸਾਡਾ ਦੂਜਾ ਮਕਸਦ ਵੀ ਸੀ ਕਿ ਅੱਜ ਇਨਵੈਸਟੀਗੇਸ਼ਨ ਸਾਡੀ ਖਤਮ ਹੋ ਗਈ ਆ, ਜਿਹੜੇ ਜਿਹੜੇ ਬੰਦੇ ਸੀ ਉਹ ਨਾਮਜ਼ਦ ਕਰ ਲਏ ਗਏ ਆ। ਤੇ ਅੱਜ ਤੋਂ ਬਾਅਦ ਇਹ ਜਿਹੜਾ ਸਾਡਾ ਕਮਿਊਨਿਟੀ ਸੈਂਟਰ ਆ, ਆਉਣ ਵਾਲੇ 6 ਮਹੀਨੇ ਦੇ ਵਿੱਚ ਇਸ ਨੂੰ ਅਸੀਂ ਲੋਕਾਂ ਦੇ ਸਪੁਰਦ ਕਰਾਂਗੇ। ਇਸ ਦੀ ਇੱਕ ਵਧੀਆ ਤੇ ਸੁੰਦਰ ਦਿੱਖ ਜਿਹੜੀ ਬਣਾ ਕੇ ਅਸੀਂ ਆਮ ਲੋਕ, ਆਮ ਗਰੀਬ ਘਰਾਂ ਦੇ ਲੋਕ, ਆਮ ਸਾਡੇ ਦਲਿਤ ਲੋਕ, ਸਾਡੇ ਮਜ਼ਦੂਰ ਲੋਕ, ਸਾਡੇ ਛੋਟੇ ਕਿਸਾਨਦਾਰ ਜਿਹੜੇ ਕਿ ਮਹਿੰਗੇ ਪੈਲਸਾਂ ਦੇ ਵਿੱਚ ਨਹੀਂ ਜਾ ਸਕਦੇ, ਉਹਨਾਂ ਦੇ ਲਈ ਅਸੀਂ ਇੱਕ ਜਿਹੜੀ ਗਿਫਟ ਆ, ਜਿਹੜੀ ਦੋਰਾਹਾ ਵਾਸੀਆਂ ਨੂੰ ਇਹ ਆਉਣ ਵਾਲੇ ਅਸੀਂ ਸਮੇਂ ਦੇ ਵਿੱਚ ਦੇਵਾਂਗੇ। ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਇੱਥੇ ਪਹੁੰਚੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਵਾਲ ਐਮਐਲਏ ਸਾਹਿਬ, ਤੁਹਾਡੇ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ, ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਕਿ ਜਿਹੜੇ ਦੋਸ਼ੀ ਨੇ ਉਹਨਾਂ ਤੇ ਕਾਰਵਾਈ ਹੋਊ, ਪਰ ਉਸ ਕਾਰਜਕਾਲ ਦੌਰਾਨ ਜਿਹੜੇ ਕਾਂਗਰਸੀ ਐਮਸੀ ਸੀਗੇ, ਜਿਹੜੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ, ਜਿਨ੍ਹਾਂ ਨੇ ਮਤੇ ਤੇ ਸਾਈਨ ਕੀਤੇ ਨੇ, ਉਹਨਾਂ ਤੇ ਕਾਰਵਾਈ ਹੋਏਗੀ ਜੀ?
ਦੇਖੋ, ਜਿਹੜਾ ਵੀ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਆ, ਉਸ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਵੀ ਬੰਦਾ ਸਾਹਮਣੇ ਆਇਆ, ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਆ। ਮੈਂ ਇਨਵੈਸਟੀਗੇਸ਼ਨ ਏਜੰਸੀ ਨਹੀਂ ਆ, ਮੈਂ ਇਨਵੈਸਟੀਗੇਸ਼ਨ ਨਹੀਂ ਕੀਤੀ, ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਆ। ਉਦੋਂ ਦੇ ਈਓ ਨੂੰ ਬੁਲਾਇਆ ਗਿਆ ਤੇ ਈਓ ਨੇ ਬਿਲਕੁਲ ਕਲੀਅਰ ਦੱਸਿਆ ਕਿ ਕਿਹੜੇ ਬੰਦੇ ਨੇ ਪ੍ਰੈਸ਼ਰ ਪਾ ਕੇ ਸਾਨੂੰ ਇਹ ਜਿਹੜਾ ਸੀ ਠੇਕਾ ਸੀ, ਇਹਨੂੰ ਮਨਜ਼ੂਰ ਕਰਨ ਦੀ ਲਈ ਕਿਹਾ। ਉਹਨਾਂ ਲੋਕਾਂ ਦੇ ਉੱਤੇ ਸਖਤ ਕਾਰਵਾਈ ਹੋਈ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਊਗੀ।
ਫੇਰ ਗੱਲ ਕਰਦੇ ਆ ਜੀ ਇੱਕ ਵਾਰ ਕਿ ਜਿਊਰੀ ਵੱਲੋਂ ਹੀ ਮਤਾ ਤਾਂ ਪਾਸ ਕੀਤਾ ਗਿਆ ਹੋਊਗਾ ਜੀ, ਜੇ 15 ਐਮਸੀ ਨੇ ਤਾਂ ਇੱਕ ਤਿਹਾਈ ਮਤੇ ਦੇ ਵਿੱਚ ਸ਼ਾਮਲ ਹੋਣਗੇ।
ਇਹ ਸਿਰਫ ਤੇ ਸਿਰਫ ਇੱਕ ਪ੍ਰਧਾਨ ਦੀ ਜਿਹੜੀ ਅਟੈਂਸ਼ਨ ਸੀ, ਬੈਡ ਅਟੈਂਸ਼ਨ ਸੀ, ਉਹਦੇ ਤਹਿਤ, ਕਿਉਂਕਿ ਉਹਨਾਂ ਨੇ ਜਦੋਂ ਟੈਂਡਰ ਖੁੱਲਿਆ ਉਹਦੇ ਵਿੱਚ ਮਤਾ ਵਾ, ਪਰ ਉਸ ਤੋਂ ਬਾਅਦ ਜਿਹੜਾ ਮਤਾ ਪਾਸ ਕਰਦਾ ਹੁੰਦਾ, ਕਲੀਅਰ ਕਰਦਾ ਹੁੰਦਾ, ਉਹ ਪ੍ਰਧਾਨ ਦੀ ਜਿਊਰਿਸਡਿਕਸ਼ਨ ਦੇ ਵਿੱਚ ਹੁੰਦਾ ਤੇ ਇਹਦੇ ਵਿੱਚ ਮੈਂਬਰਾਂ ਦਾ ਕੋਈ ਸਾਈਨ ਨਹੀਂ ਹੁੰਦੇ। ਜਿਹਦਾ ਜਿਹਦਾ ਵੀ ਉਹਨੂੰ ਕਲੀਅਰ ਕਰਨ ਦੇ ਵਿੱਚ ਜਰਾ ਜਿੰਨਾ ਵੀ ਨਾਮ ਆਇਆ, ਉਹਨਾਂ ਦਾ ਨਾਮ ਇਸ FIR ਦੇ ਵਿੱਚ ਹੈ ਤੇ ਉਹ ਪੁਲਿਸ ਨੇ ਪੂਰੀ ਡਿਟੇਲ ਇਨਵੈਸਟੀਗੇਸ਼ਨ ਕੀਤੀ ਆ ਤੇ ਉਹਨਾਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਊਗਾ।
ਕੱਲਾ ਬੰਤ ਸਿੰਘ ਦਬੁਰਜੀ ਦਾ ਨਾਮ ਹੈ ਜਾਂ ਕਿਸੇ ਇਨਵੈਸਟੀਗੇਸ਼ਨ 'ਚ ਕੋਈ ਹੋਰ ਨਾਮ ਵੀ ਬੋਲਦਾ?
ਇੱਕ ਰਜਨੀਸ਼ ਈਓ ਜਿਹੜਾ ਉਦੋਂ ਦਾ ਸੀਗਾ, ਇੱਕ ਠੇਕੇਦਾਰ, ਜਿਹੜੇ ਠੇਕੇਦਾਰ ਨੇ ਇਹ ਜਗ੍ਹਾ ਲਈ ਆ, ਉਹਨਾਂ ਸਾਰੇ ਬੰਦਿਆਂ ਦਾ ਇਸ FIR ਦੇ ਵਿੱਚ ਨਾਮ ਆ।
ਕਾਉਂਸਲਰ ਦਾ ਵੀ ਨਾਮ ਬੋਲਦੇ ਨੇ?
ਨਹੀਂ, ਕੌਂਸਲਰ ਦਾ ਕੋਈ ਨਾਮ ਨਹੀਂ ਬੋਲਦਾ ਜੀ, ਕਿਉਂਕਿ ਕੌਂਸਲਰਾਂ ਨੇ ਮਤਾ ਕਲੀਅਰ ਨਹੀਂ ਕੀਤਾ। ਜਿਹੜਾ ਮਤਾ ਕਲੀਅਰ ਕਰਨਾ ਹੁੰਦਾ, ਈਓ ਦੀ ਜੁਰਿਡਿਕਸ਼ਨ ਤੇ ਪ੍ਰਧਾਨ ਦੀ ਜੁਰਿਡਿਕਸ਼ਨ ਹੁੰਦੀ ਆ।
ਐਮਐਲਏ ਸਾਹਿਬ, ਨੁਕਸਾਨ ਦੀ ਭਰਪਾਈ ਹੁਣ ਕਿਸ ਕਿਸ ਤਰ੍ਹਾਂ ਉਹ ਕੀ ਪ੍ਰੋਸੀਜਰ ਚੱਲੂਗਾ?
ਵੀ ਦੇਖੋ, FIR ਦਰਜ ਹੋ ਗਈ ਆ। ਕੋਰਟ ਜਿਹੜੀ ਆ, ਉਹਨਾਂ ਨੂੰ ਫੜ ਕੇ ਪੁੱਛਗਿੱਛ ਵੀ ਕਰਾਂਗੇ ਤੇ ਉਹਨਾਂ ਤੋਂ ਰਿਕਵਰੀ ਵੀ ਕਰਾਵਾਂਗੇ, ਵਿਦ ਜਿਹੜੇ ਲੋਕਾਂ ਦੇ ਟੈਕਸਾਂ ਦੇ ਪੈਸੇ ਖਾਦੇ ਆ, ਵਿਦ ਵਿਆਜ ਉਹਨਾਂ ਦੇ ਕੋਲੋਂ ਰਿਕਵਰ ਅਸੀਂ ਕਰਾਵਾਂਗੇ।
ਸਾਨੂੰ ਇਹਦੀਆਂ ਕਾਪੀਆਂ ਦੇ ਦਿਓ ਜਿਹੜੀ।
ਸਰ, ਰਿਕਵਰੀ ਕਿੰਨੀ ਕੁ ਹੋ ਸਕਦੀ ਹੈ?
ਰਿਕਵਰੀ ਜਿਹੜੀ ਆ, ਦੇਖੋ, ਸਾਨੂੰ ਤੁਹਾਨੂੰ ਜਿਵੇਂ ਦੱਸਿਆ ਕਿ 58,85,745 ਰੁਪਏ ਦੀ ਜਿਹੜੀ ਆ ਉਹ ਲਾਸ ਹੋਇਆ ਤੇ ਇਹਦੇ ਤੇ ਜੋ ਵੀ ਇੰਟਰਸਟ ਕੋਰਟ ਫਾਈਨਲ ਕਰੂਗੀ, ਉਹਦੇ ਹਿਸਾਬ ਦੇ ਨਾਲ ਉਹਨਾਂ ਕੋਲੋਂ ਵਸੂਲਿਆ ਵੀ ਜਾਊਗਾ ਤੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਵੀ ਜਾਣਾ ਪਊਗਾ। ਇਹ ਇਕੱਲਾ ਇਹ ਨਹੀਂ ਹੈ, ਇਹ ਸਾਰੇ 420 ਨੇ, ਹੋਰ ਵੀ ਸਾਡੇ ਕੋਲ FIR ਨੇ, ਇਹ ਸਾਰੇ।
ਸਭ ਤੋਂ ਪਹਿਲਾਂ ਤਾਂ ਮੈਂ ਸਤਿਕਾਰਯੋਗ ਐਮਐਲਏ ਸਾਹਿਬਾਨ, ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ, ਕਿਉਂਕਿ ਇਲੈਕਸ਼ਨ ਚੱਲ ਰਹੀ ਹੈ ਲੁਧਿਆਣੇ, ਉਹ ਚੋਂ ਸਮਾਂ ਕੱਢ ਕੇ ਦੁੱਧ ਦਾ ਤੇ ਦੁੱਧ, ਪਾਣੀ ਦਾ ਪਾਣੀ, ਜੋ ਸਾਡੀ ਹਾਈ ਕੋਰਟ ਨੇ ਕੀਤਾ, ਡਾਇਰੈਕਸ਼ਨ ਦਿੱਤੀ ਆ, ਅਪਰਾਧੀਆਂ ਖਿਲਾਫ ਪਰਚਾ ਹੋਇਆ, ਤੇ ਤੁਹਾਡਾ ਧੰਨਵਾਦ ਹੈ ਔਰ ਐਮਐਲਏ ਸਾਹਿਬ ਦਾ ਵੀ ਮੈਂ ਧੰਨਵਾਦ ਕਰਦਾ। ਔਰ ਜਿੱਥੇ ਮੋਦਤ ਵੀਰ ਨੇ ਕੁਐਸਚਨ ਕੀਤਾ, ਮੈਂ ਉਹਦਾ ਜਵਾਬ ਨਗਰ ਕੌਂਸਲ ਦੋਰਾਹਾ ਦਾ ਪ੍ਰਧਾਨ ਹੋਣ ਦੇ ਨਾਤੇ ਦਿੰਨਾ। ਜਾਂ ਸਾਡੀ ਨਗਰ ਕੌਂਸਲ ਦੋਰਾਹਾ ਦੇ ਵਿੱਚ ਮੀਟਿੰਗ ਰੱਖੀ ਜਾਂਦੀ ਆ, ਕੋਈ ਵੀ ਮਤਾ ਪ੍ਰਧਾਨ ਦੀ ਆਗਿਆ ਦੇ ਨਾਲ ਲਿਆਂਦਾ ਜਾਂਦਾ, ਉਹ ਸਹੀ ਸੋਚ ਨਾਲ ਸਹੀ ਕੰਮ ਲਈ ਲਿਆਂਦਾ ਜਾਂਦਾ, ਤਾਂ ਅਸੀਂ ਉਸ ਦੀ ਪ੍ਰਵਾਨਗੀ ਦਿੰਦੇ ਹਾਂ। ਉਸ ਤੋਂ ਬਾਅਦ ਜਿਸ ਤਰ੍ਹਾਂ ਇਹ ਮਸਲਾ ਆਕਸ਼ਨ ਹੋਈ, ਬੋਲੀ ਹੋਣ ਤੋਂ ਬਾਅਦ ਸਾਡੀਆਂ ਕੁਝ ਸ਼ਰਤਾਂ ਹੁੰਦੀਆਂ ਨੇ ਵੀ ਜਿਹਦੀ ਸਭ ਤੋਂ ਵੱਧ ਬੋਲੀ ਹੈ, ਉਸ ਠੇਕੇਦਾਰ ਨੂੰ ਇਹ ਠੇਕਾ ਦਿੱਤਾ ਜਾਂਦਾ ਹੈ। ਅਗਰ ਉਹ ਠੇਕੇਦਾਰ ਨਗਰ ਕੌਂਸਲ ਦੀਆਂ ਸ਼ਰਤਾਂ ਪੂਰੀਆਂ ਨਹੀਂ ਕਰਦਾ, ਤਾਂ ਜਿਹੜਾ ਦੂਜਾ ਨੰਬਰ ਤੇ ਠੇਕੇਦਾਰ ਹੁੰਦਾ, ਉਸ ਨੂੰ ਜਿਹੜੀ ਠੇਕੇਦਾਰੀ ਉਹ ਅਲਾਟ ਕੀਤੀ ਜਾਂਦੀ ਹੈ। ਪਰ ਇੱਥੇ ਬਹੁਤ ਕੁਝ ਹੋਇਆ, ਬੜਾ ਰੱਜ ਕੇ ਘਪਲਾ ਕੀਤਾ ਗਿਆ। ਮੈਂ ਸੱਚ ਕਹਿਣ ਤੋਂ ਝਿਜਕਾਂਗਾ ਨਹੀਂ, ਕਿਉਂਕਿ ਨਗਰ ਕੌਂਸਲ ਦੋਰਾਹਾ ਦੇ ਵਿੱਚ ਜਿਸ ਵਿਅਕਤੀ ਦੇ ਨਾਂ ਤੇ ਇਹ ਠੇਕਾ ਲਿਆ ਗਿਆ, ਉਹ ਵਿਅਕਤੀ ਦੇ ਕਾਗਜ਼ੇ ਗੁੰਮ ਕਰ ਦਿੱਤੇ ਗਏ। ਉਹਦਾ ਸਾਨੂੰ ਕੋਈ ਰਿਕਾਰਡ 'ਚ ਆਧਾਰ ਕਾਰਡ ਤੱਕ ਨਹੀਂ ਮਿਲਿਆ। ਅਸੀਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਐਮਐਲਏ ਸਾਹਿਬ ਦੀ ਅਗਵਾਈ ਹੇਠ ਇਸ ਮੁੱਦੇ ਨੂੰ ਚੱਕਿਆ, ਸੱਚਾਈ ਦੱਸੀ ਵੀ ਉੱਥੇ ਮੈਂਬਰ ਸਾਹਿਬਾਨ ਕੁਝ ਨਹੀਂ ਕਰ ਸਕਦੇ, ਕਿਉਂਕਿ ਕੁਝ ਜਿਹੜੀਆਂ ਪਾਵਰਾਂ ਨੇ ਉਹ ਪ੍ਰਧਾਨ ਔਰ ਈਓ ਕੋਲੇ ਹੀ ਹੁੰਦੀਆਂ ਨੇ, ਉਹ 'ਚ ਮੈਂਬਰ ਕੋਈ ਉਹਦਾ ਰੋਲ ਨਹੀਂ ਹੁੰਦਾ ਕਿਸੇ ਕਾਉਂਸਲਰ ਦਾ।
ਉਸ ਦੇ ਵਿੱਚ ਜਦ ਇਹ ਬੋਲੀ ਹੋਈ ਅਮਰਜੀਤ ਸਿੰਘ ਦੇ ਨਾਂ, ਜੋ ਕਿ ਇੱਕ ਸਾਡੇ ਕੌਂਸਲਰ ਦਾ ਰਿਸ਼ਤੇਦਾਰ ਹੈ, ਪਹਿਲਾਂ ਤੋਂ ਵੀ ਕੌਂਸਲਰ ਦੇ ਨਾਂ ਤੇ ਹੀ ਇਹ ਠੇਕਾ ਚੱਲਿਆ ਆਉਂਦਾ ਸੀ। ਫਿਰ ਉਹ ਕੌਂਸਲਰ ਬਣ ਗਿਆ। ਕੌਂਸਲਰ ਬਣਨ ਤੋਂ ਬਾਅਦ ਉਹਨੇ ਆਪਣੇ ਰਿਸ਼ਤੇਦਾਰ ਨੂੰ, ਮੇਰਾ ਖਿਆਲ ਜਵਾਈ ਆ ਉਹਨਾਂ ਦਾ ਸ਼ਾਇਦ, ਉਹਦੇ ਨਾਮ ਤੇ ਪਟਿਆਲੇ ਤੋਂ ਠੇਕਾ ਦੇਤਾ। ਉਹਦੇ ਅਸੀਂ ਕਾਗਜ਼ ਪੱਤਰ ਲੱਭ ਕੇ ਟਰੇਸ ਕੀਤਾ ਵੀ ਬੰਦਾ ਕੌਣ ਹੈ, ਤੇ ਉਹਨੇ ਕੋਈ ਸ਼ਰਤ ਪੂਰੀ ਨਹੀਂ ਕੀਤੀ, ਕੋਈ ਐਗਰੀਮੈਂਟ ਨਹੀਂ ਕੀਤਾ, ਜਦ ਕਿ ਜਿਹੜਾ ਇਹ ਐਗਰੀਮੈਂਟ ਆ 3 ਦਿਨ ਦੇ ਅੰਦਰ ਅੰਦਰ ਬੋਲੀ ਤੋਂ ਬਾਅਦ ਕਰਨਾ ਜ਼ਰੂਰੀ ਸੀ, ਪਰ ਉਹਨੇ ਕੁਝ ਨਹੀਂ ਕੀਤਾ। ਇਹ ਸਾਰਾ ਮਿਲੀ ਭੁਗਤ ਦੇ ਨਾਲ ਸਰਦਾਰ ਬੰਤ ਸਿੰਘ ਦਬੁਰਜੀ ਨੇ ਮੀਟਿੰਗ ਬੁਲਾ ਕੇ, ਕਿਉਂਕਿ ਮੀਟਿੰਗ ਬੁਲਾਉਣ ਦਾ ਜਿਹੜਾ ਅਧਿਕਾਰ ਆ ਉਹ ਨਗਰ ਕੌਂਸਲ ਦੇ ਪ੍ਰਧਾਨ ਨੂੰ ਆ, ਉਹਨੇ ਮੀਟਿੰਗ ਬੁਲਾ ਕੇ ਇਹਦਾ ਨਾ ਐਗਰੀਮੈਂਟ ਦੇਖਿਆ, ਨਾ ਇਹਦੀਆਂ ਕੋਈ ਸ਼ਰਤਾਂ ਦੇਖੀਆਂ, ਉਹਨੇ ਮਤੇ ਨੂੰ ਪ੍ਰਵਾਨਗੀ ਦੇਤੀ, ਕਨਫਰਮ ਕਰਤਾ ਔਰ ਅਮਰਜੀਤ ਸਿੰਘ ਨੂੰ ਚਾਬੀਆਂ ਦੇਤੀਆਂ ਔਰ ਉਹ ਜਿਹੜਾ ਬੋਲੀ ਦੇ ਕੇ ਉਹਦੇ ਨਾਂ ਤੇ ਤੋੜ ਕੇ ਇਹਨੂੰ ਠੇਕੇ ਨੂੰ 3 ਸਾਲ ਲਗਾਤਾਰ ਚਲਾਇਆ। ਜਦ ਕਿ ਜੇ 3 ਸਾਲ ਦੇ ਵਿੱਚ 1 ਮਹੀਨੇ ਤੋਂ ਬਾਅਦ ਕਿਸ਼ਤ ਠੇਕੇਦਾਰ ਦੀ ਨਹੀਂ ਆਉਂਦੀ, ਉਸ ਨੂੰ ਜੁਰਮਾਨਾ ਲਾਇਆ ਜਾਂਦਾ। ਅਗਰ ਉਸ ਤੋਂ ਬਾਅਦ ਵੀ ਨਹੀਂ ਆਉਂਦੀ ਤਾਂ ਉਹ ਠੇਕਾ ਰੱਦ ਕਰਕੇ ਦੂਜੀ ਪਾਰਟੀ ਨੂੰ ਦਿੱਤਾ ਜਾਂਦਾ। ਨਾ ਠੇਕਾ ਰੱਦ ਹੋਇਆ, ਨਾ ਉਹਨੂੰ ਕੋਈ ਜੁਰਮਾਨਾ ਹੋਇਆ, 3 ਸਾਲ 'ਚ ਨਾ ਉਹਨੂੰ ਕੋਈ ਨੋਟਿਸ ਦਿੱਤਾ। ਸਾਰੀ ਮਿਲੀ ਭੁਗਤ ਦੇ ਨਾਲ ਨਗਰ ਕੌਂਸਲ ਦਾ ਜਿੱਥੇ 25-26 ਲੱਖ ਦੇ ਕਰੀਬ ਜਿਹੜਾ ਇਹਦਾ ਕਿਰਾਇਆ ਬਣਦਾ ਸੀ, ਇਹਦਾ ਪ੍ਰਾਪਰਟੀ ਟੈਕਸ ਸੀ, ਇਹਦਾ ਬਿਜਲੀ ਦਾ ਬਿੱਲ ਸੀ, ਉਹ ਕੁਝ ਵੀ ਨਹੀਂ ਦਿੱਤਾ, ਕੋਈ ਨੋਟਿਸ ਨਹੀਂ ਦਿੱਤਾ। ਰੱਜ ਕੇ 3 ਸਾਲ ਇਸ ਨੂੰ ਲੁੱਟਿਆ, ਆਪਣੀਆਂ ਝੋਲੀਆਂ ਭਰੀਆਂ ਤੇ ਉਸ ਤੋਂ ਬਾਅਦ ਜਦ 3 ਸਾਲ ਤੋਂ ਬਾਅਦ ਠੇਕਾ ਪੂਰਾ ਹੋਣਾ ਸੀ ਤਾਂ ਇਹਨਾਂ ਨੇ ਇੱਕ ਛੜਯੰਤਰ ਰਚਿਆ। 2 ਮਹੀਨੇ ਪਹਿਲਾਂ ਉਹਨੂੰ ਠੇਕੇ ਨੂੰ ਕੈਂਸਲ ਕਰਤਾ। ਕੈਂਸਲ ਕਰਨ ਤੋਂ ਬਾਅਦ ਇਹਨੂੰ ਸੀਲ ਕੀਤਾ ਗਿਆ, ਚਾਬੀਆਂ ਜਿੰਦਾ ਲਾ ਕੇ ਐਸਡੀਐਮ ਸਾਹਿਬ ਨੂੰ ਦਿੱਤੀਆਂ ਗਈਆਂ। ਪਰ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਫੇਰ ਇਹਨਾਂ ਲੋਕਾਂ ਨੇ ਅੱਧੀ ਰਾਤ ਨੂੰ ਜਿੰਦਾ ਤੋੜ ਕੇ ਲੋਕਾਂ ਨੂੰ ਉਹਨਾਂ ਨੂੰ ਦਾਖਲ ਕਰਕੇ ਇੱਥੋਂ ਏਸੀ, ਇੱਥੋਂ ਸਾਰਾ ਜੋ ਫਰਨੀਚਰ ਸੀਗਾ, ਸਾਰਾ ਸਮਾਨ ਚੱਕਿਆ ਗਿਆ। ਇੰਨੀ ਮਾੜੀ ਭਾਵਨਾ ਦੇ ਨਾਲ ਇਹਦਾ ਨੁਕਸਾਨ ਕੀਤਾ ਕਿ ਦੇਖ ਕੇ ਹਰ ਬੰਦਾ ਇਸ ਗੱਲ ਨੂੰ ਕਹਿੰਦਾ, ਯਾਰ ਇੱਥੋਂ ਤੁਸੀਂ ਇੰਨੇ ਰੁਪਈਏ ਕਮਾਏ, 1 ਰੁਪਈਆ ਤੁਸੀਂ ਕਮੇਟੀ ਨੂੰ ਨਹੀਂ ਦਿੱਤਾ। ਇਹਦੀ ਪੀਓਪੀ ਤੋੜਤੀ, ਪੱਥਰ ਤੋੜਤਾ, ਫਲੱਸ਼ ਦੀਆਂ ਸਾਰੀਆਂ ਪਾਈਪਾਂ ਤੋੜਤੀਆਂ, ਤਾਰਾਂ ਬਿਜਲੀ ਦੀਆਂ ਕੱਢ ਕੇ ਲੈ ਗਏ, ਕੋਈ ਛੱਡਿਆ ਨਹੀਂ, ਇੱਕ ਵੀਰਾਨ ਖੰਡਰ ਬਣਾਤਾ ਇਹ ਜਿਹੜਾ ਤੁਹਾਡੇ ਸਾਹਮਣੇ ਆ। ਆਹ ਤਾਂ ਹੁਣ ਸਫਾਈ ਕਰਕੇ ਐਮਐਲਏ ਸਾਹਿਬ ਦੇ ਆਦੇਸ਼ਾਂ ਅਨੁਸਾਰ 3-4 ਦਿਨ ਲਗਾਤਾਰ ਸਾਡੇ ਕਰਮਚਾਰੀ ਲੱਗੇ ਰਹੇ ਨੇ, ਤਾਂ ਇੱਥੇ ਵੜਨ ਜੋਗੇ ਹੋਏ ਆ, ਨਹੀਂ ਇੱਥੇ ਅਸੀਂ ਵੜ ਵੀ ਨਹੀਂ ਸਕਦੇ। ਪਰ ਇਹ ਜੋ ਕੁਝ ਹੋਇਆ ਅਸੀਂ ਕਹਿੰਦੇ ਆ, ਅੱਜ ਮੈਂ ਪ੍ਰਧਾਨ ਆ, ਅਗਰ ਮੈਂ ਕੋਈ ਇਸ ਤਰ੍ਹਾਂ ਦੀ ਗੱਲ ਕਰੂੰਗਾ ਤਾਂ ਮੇਰੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਹੱਕ ਆ, ਅਸੀਂ ਨਗਰ ਕੌਂਸਲ ਜਿਸ ਕੁਰਸੀ ਤੇ ਬੈਠੇ ਆ ਉਹ ਤੇ ਸਾਡਾ ਹੱਕ ਸੱਚ ਦਾ ਪਹਿਰਾ ਦੇਣਾ ਫਰਜ਼ ਬਣਦਾ। ਤੇ ਉਸ ਟਾਈਮ ਦੇ ਜਿਹੜੇ ਇਹਨਾਂ ਲੋਕਾਂ ਨੇ ਇਹ ਘਪਲੇਬਾਜ਼ੀ ਕੀਤੀ 58 ਲੱਖ 85,745 ਰੁਪਈਆਂ ਦੀ, ਉਹਦੀ ਵੀ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ, ਇਹਨਾਂ ਤੋਂ ਭਰਪਾਈ ਕਰਾਈ ਜਾਵੇ ਔਰ ਉਹਨਾਂ ਅਧਿਕਾਰੀ, ਉਹਨਾਂ ਅਹੁਦੇਦਾਰਾਂ ਖਿਲਾਫ ਵੀ ਉਹਨਾਂ ਨੇ ਪੜਤਾਲ ਕਰਕੇ ਪਰਚਾ ਦਰਜ ਕਰਨ ਦੀ ਸਾਡੇ ਕਿਹਾ ਗਿਆ ਸੀਗਾ। ਮਾਨਯੋਗ ਐਸਐਸਪੀ ਸਾਹਿਬ ਨੇ ਇਹ ਸਾਰੀ ਤਫਤੀਸ਼ ਕਰਾ ਕੇ ਇਹਦੇ ਵਿੱਚ ਜਿਹੜਾ ਬੰਤ ਸਿੰਘ ਦਬੁਰਜੀ, ਜੋ ਪ੍ਰਧਾਨ ਸੀ ਉਸ ਟਾਈਮ ਨਗਰ ਕੌਂਸਲ ਦੋਰਾਹਾ ਦਾ, ਉਹਨੂੰ ਨਾਮਜ਼ਦ ਕੀਤਾ ਗਿਆ ਔਰ ਉਸ ਟਾਈਮ ਦੇ ਈਓ ਨੂੰ ਨਾਮਜ਼ਦ ਕੀਤਾ ਗਿਆ ਔਰ ਇੱਕ ਜਿਹੜਾ ਬੋਗਸ ਠੇਕੇਦਾਰ ਖੜਾ ਸੀ ਅਮਰਜੀਤ ਸਿੰਘ, ਉਸ ਤੇ ਪਹਿਲਾਂ ਹੀ ਜਿਹੜਾ ਪਰਚਾ ਸੀਗਾ ਉਹ ਕੀਤਾ ਗਿਆ ਸੀ। ਇਸ ਕਰਕੇ ਤੁਸੀਂ ਜਿੰਨੇ ਭਰਾ ਆਏ ਹੋ, ਮੈਂ ਤਾਂ ਤੁਹਾਨੂੰ ਵਿਸਥਾਰ ਨਾਲ ਦੱਸਿਆ ਵੀ ਕਿਸੇ ਕਾਉਂਸਲਰ ਦੀ ਪਾਵਰ ਨਹੀਂ ਹੁੰਦੀ, ਇਹ ਪ੍ਰਧਾਨ ਤੇ ਈਓ ਦੀ ਪਾਵਰ ਹੁੰਦੀ ਆ। ਪ੍ਰਧਾਨ ਨੇ ਨਾ ਕੋਈ ਐਗਰੀਮੈਂਟ, ਮੈਂ ਦੁਬਾਰਾ ਕਹਿਣਾ, ਨਾ ਕੋਈ ਸ਼ਰਤ ਦੀ ਪਰਵਾਹ ਕੀਤੀ, ਮੀਟਿੰਗ ਬੁਲਾ ਕੇ ਮਤੇ ਨੂੰ ਕਨਫਰਮ ਕਰਕੇ ਚਾਬੀਆਂ ਠੇਕੇਦਾਰ ਨੂੰ ਦੇਤੀਆਂ। 3 ਸਾਲ ਰੱਜ ਕੇ ਜਿੰਨਾ ਉਹਨਾਂ ਨੇ ਪੈਸਾ, ਕਿਸ਼ਤ ਤਾਂ ਕੀ ਦੇਣੀ ਆ, ਜਿੰਨਾ ਪੈਸਾ ਸੀ ਸਮਕਾ ਜਾਂਦੇ ਹੋਏ ਸਾਰੀ ਆ ਬਰਬਾਦੀ ਕਰ ਗਏ, ਜਿਹੜੀ ਮੈਂ ਤੁਹਾਨੂੰ ਬੜੇ ਵਿਸਤਾਰ ਨਾਲ ਦੱਸਿਆ। ਤੁਸੀਂ ਜਿੰਨੇ ਪ੍ਰੈਸ ਦੇ ਨਾਲ ਸੰਬੰਧਿਤ ਸੁਸ਼ੋਭਿਤ ਵਿਅਕਤੀ ਆਏ ਹੋ, ਮੈਂ ਤੁਹਾਡਾ ਸਾਰਿਆਂ ਦਾ ਆਪਣੇ ਵੱਲੋਂ, ਸਾਡੇ ਨਗਰ ਕੌਂਸਲ ਦੇ ਸਾਰੇ ਕੌਂਸਲਰ ਸਾਹਿਬਾਨ ਬੈਠੇ ਨੇ, ਸਾਡੀ ਪਾਰਟੀ ਦੇ ਸਾਰੇ ਵਲੰਟੀਅਰ ਸਾਹਿਬਾਨ ਬੈਠੇ ਨੇ, ਸਾਰਿਆਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਬੇਨਤੀ ਕਰਦਾ ਸਾਡੀ ਜਿਹੜੀ ਅਥਾਰਟੀ ਆ, ਆਉਣ ਵਾਲੇ ਸਮੇਂ ਦੇ ਵਿੱਚ ਕੋਰਟ ਆ ਕਿ ਸਾਡਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰੂਗੀ, ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਹੋਊਗੀ ਔਰ 59 ਲੱਖ ਰੁਪਏ ਦੀ ਜਿਹੜੀ ਭਰਪਾਈ ਆ ਉਹਨਾਂ ਤੋਂ ਕੀਤੀ ਜਾਵੇਗੀ। ਧੰਨਵਾਦ, ਜੈ ਹਿੰਦ।
ਦਾ ਕੰਮ ਕਦ ਤੱਕ ਸ਼ੁਰੂ ਹੋ ਜਾਊਗਾ?
ਇਹ ਐਮਐਲਏ ਸਾਹਿਬ ਨੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਜਦ ਤੱਕ ਇਨਵੈਸਟੀਗੇਸ਼ਨ ਚੱਲਦੀ ਸੀ, ਅਸੀਂ ਇੱਥੇ ਕੰਮ ਨਹੀਂ ਸੀ ਕਰ ਸਕਦੇ। ਹੁਣ ਇਨਵੈਸਟੀਗੇਸ਼ਨ ਪੂਰੀ ਹੋ ਗਈ ਆ, ਇਹਦਾ ਐਸਟੀਮੇਟ ਜਲਦੀ ਹੀ ਬਣਾ ਕੇ ਮਹੀਨੇ ਡੇਢ ਮਹੀਨੇ ਦੇ ਵਿੱਚ ਅਸੀਂ ਟੈਂਡਰ ਲਾ ਦਿਆਂਗੇ। ਜਿਸ ਤਰ੍ਹਾਂ ਐਮਐਲਏ ਸਾਹਿਬ ਨੇ ਕਿਹਾ, 6 ਮਹੀਨੇ ਦੇ ਅੰਦਰ ਅੰਦਰ ਇਹ ਬਣ ਕੇ ਲੋਕਾਂ ਦੇ ਸਪੁਰਦ, ਜ਼ਰੂਰਤਮੰਦ ਪਰਿਵਾਰ, ਗਰੀਬ ਪਰਿਵਾਰ ਜਿਹੜੇ ਮਹਿੰਗੇ ਪੈਲਸਾਂ ਦੇ ਵਿੱਚ ਵਿਆਹ ਨਹੀਂ ਕਰ ਸਕਦੇ, ਉਹਨਾਂ ਦਾ ਨੋ ਪ੍ਰੋਫਿਟ ਨੋ ਲਾਸ ਤੇ ਇਸ ਪੈਲਸ ਨੂੰ ਚਲਾਇਆ ਜਾਵੇਗਾ ਔਰ ਲੋਕਾਂ ਨੂੰ ਇੱਕ ਇਹ ਵੱਡੀ ਰਾਹਤ ਆ ਜਿਹੜੀ ਐਮਐਲਏ ਸਾਹਿਬ ਵੱਲੋਂ ਦਿੱਤੀ ਜਾਵੇਗੀ। ਧੰਨਵਾਦ।